ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਇਹ ਸਾਡੇ ਵੀਰ ਆਏ ਨੇ ਜੀ ਮੋਗੇ ਤੋਂ, ਪਿੰਡ ਮੰਗੇਵਾਲ ਤੋਂ ਜੀ, ਸੇਵਾ ਲੈ ਕੇ, ਪਿੰਡ ਗੁਜਰਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇਹ ਸਾਡੀ ਮਦਦ ਕਰਨ ਵਾਸਤੇ ਵੀਰ ਪਹੁੰਚੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਤੇ ਤੂੜੀ ਦੀ ਇਹ ਵੀਰ ਸੇਵਾ ਲੈ ਕੇ ਆਏ ਜੀ। ਸਾਡੇ ਕੋਲੋਂ ਜੋ ਵੀ ਹੋ ਸਕਦਾ ਸੀ, ਸਾਰੇ ਜਿੰਨੇ ਕ੍ਰਿਸਚਨ ਬਰਾਦਰੀ ਦੇ ਜਾਂ ਜਿਹੜੇ ਵੀ ਭਰਾਵਾਂ ਨੂੰ ਸਾਡੇ ਨੂੰ ਲੋੜ ਸੀ, ਉਹਨਾਂ ਨੂੰ ਤੂੜੀ ਦੀ ਅਸੀਂ ਸੇਵਾ ਨਾਲ ਦੀ ਨਾਲ ਹੀ ਕਰ ਚੁੱਕੇ ਹਾਂ ਜੀ। ਹੋਰ ਵੀ ਮੈਂ ਆਪਣੇ ਵੀਡੀਓ ਦੇ ਮਾਧਿਅਮ ਰਾਹੀਂ ਕਹਿਣਾ ਕਿ ਜਿਹੜਾ ਵੀ ਮੇਰਾ ਵੀਰ ਸਾਡੇ ਆ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿਹਨੂੰ ਵੀ ਤੂੜੀ ਦੀ ਲੋੜ ਆ, ਜੇ ਕਿਸੇ ਕੋਲ ਤੂੜੀ ਗਿੱਲੀ ਹੋ ਗਈ ਆ, ਨਹੀਂ ਡੰਗਰਾਂ ਦੇ ਚਾਰੇ ਦਾ ਕੋਈ ਸਾਧਨ ਹੈਗਾ, ਉਹ ਸਾਡੇ ਕੋਲ ਇੱਥੇ ਪਿੰਡ ਗੁਜਰਪੁਰਾ ਦੇ ਵਿੱਚ ਆ ਕੇ ਤੇ ਸਾਡੇ ਕੋਲ ਤੂੜੀ ਖੜ ਸਕਦਾ ਜੀ ਸੇਵਾ। ਇਹ ਸੇਵਾ ਵੀਰ ਕਰ ਰਹੇ ਨੇ, ਅਸੀਂ ਨਹੀਂ ਘਰੋਂ ਕਰ ਰਹੇ। ਤੇ ਮੇਰਾ ਫੋਨ ਨੰਬਰ ਹੈ ਜੀ ਅਠਾਨਵੇਂ ਇੱਕ ਅਠਤਾਲੀ ਅਠਾਈ ਅੱਠ ਚੌਦਾਂ। ਜੇ ਮੇਰਾ ਵੀਰ ਕੋਈ ਪਹੁੰਚ ਸਕਦਾ ਇੱਥੇ, ਇਹਦੇ ਫੋਨ ਨੰਬਰ ਤੇ ਸੰਪਰਕ ਕਰ ਲਿਓ, ਜੇ ਨਹੀਂ ਤੇ ਅਸੀਂ ਉਹਦੇ ਘਰ ਤੱਕ ਪਹੁੰਚ ਕਰਾ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।